ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਹਾਏ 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 ਹਾਏ! ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਹਾਏ ਹਾਏ! ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਹਾਏ ਹਾਏ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ
ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੀ ਪੰਜਾਬ ਪੁਲਿਸ ਅੱਜ ਬਹੁਤ ਵਧੀਆ ਢੰਗ ਨਾਲ ਕੰਮ ਕਰ ਰਹੀ ਆ। ਅੱਜ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਾਲੂ ਕੀਤਾ, ਸ਼ੁਰੂ ਕੀਤਾ ਹੈ, ਤੇ ਅੱਜ ਨਸ਼ੇ ਖਤਮ ਹੋ ਰਹੇ ਨੇ ਔਰ ਗੈਂਗਸਟਰ ਤੇ ਕਾਰਵਾਈ ਹੋ ਰਹੀ ਹੈ ਔਰ ਅੱਜ ਆਮ ਆਦਮੀ ਖੁਸ਼ ਹੈ। ਅੱਜ ਅੱਜ ਆਮ ਆਦਮੀ ਪੰਜਾਬ ਦਾ ਖੁਸ਼ਹਾਲੀ 'ਚ ਹੈ। ਅੱਜ ਚਾਹੇ ਸਿੱਖਿਆ ਦੀ ਗੱਲ ਕਰਦੇ ਹਾਂ, ਹੈਲਥ ਦੀ ਗੱਲ ਕਰਦੇ ਹਾਂ, ਸਾਰੇ 'ਚ ਨੰਬਰ ਵਨ ਜਾ ਰਿਹਾ ਪੰਜਾਬ। ਪਰ ਇਹਨਾਂ ਲੋਕਾਂ ਨੂੰ ਮਾਫ ਨਹੀਂ ਹੈ, ਕਿਉਂਕਿ ਦੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਮਲਬਾ ਸੀ ਪੰਜਾਬੀਆਂ ਨੇ ਪਾਸੇ ਸਿੱਟ ਕੇ ਇੱਕ ਵਧੀਆ ਮਟੀਰੀਅਲ ਲੈ ਕੇ ਆਂਦਾ, ਜਿਹੜਾ ਅੱਜ ਸਕੂਲ ਬਣਾ ਰਿਹਾ ਵਾ, ਜਿਹੜਾ ਅੱਜ ਮਤਲਬ ਕਿ ਹਸਪੀਟਲ ਬਣਾ ਰਿਹਾ ਵਾ, ਜਿਹੜਾ ਮਤਲਬ ਕਿ ਪਹਿਲੇ ਨੰਬਰ ਤੇ ਕੇਰਲਾ ਤੋਂ ਵੀ ਮਤਲਬ ਕਿ ਵੱਧ ਪਹਿਲੇ ਨੰਬਰ ਤੇ ਅੱਜ ਸਾਡਾ ਪੰਜਾਬੀ ਸੂਬਾ, ਪੰਜਾਬ ਸੂਬਾ ਸਿੱਖਿਆ 'ਚ ਜਾ ਰਿਹਾ ਵਾ। ਤੇ ਇਹਨਾਂ ਨੂੰ ਮਾਫ ਨਹੀਂ ਹੈ, ਕਿਉਂਕਿ ਇਹਨਾਂ ਨੂੰ ਪਤਾ ਇਹਨਾਂ ਦੀ ਵਾਰੀ ਨਹੀਂ ਆਉਣੀ, ਇਸ ਕਰਕੇ ਪੁੱਠੇ ਸਿੱਧੇ ਬਿਆਨ ਦੇ ਰਹੇ ਨੇ। ਇਹ ਆਪਣਾ ਮਤਲਬ ਕਿ ਸੰਤੁਲਨ, ਦਿਮਾਗੀ ਸੰਤੁਲਨ ਗਵਾ ਬੈਠੀ ਹੈ ਭਾਜਪਾ, ਇਸ ਕਰਕੇ ਪੁੱਠੇ ਸਿੱਧੇ ਬਿਆਨ ਦੇ ਰਹੇ। ਅੱਜ ਪੁਲਿਸ ਸਾਡੀ ਵਧੀਆ ਢੰਗ ਨਾਲ ਕਰ ਰਹੀ ਆ। ਇਹਨਾਂ ਨੂੰ ਦੱਸਣਾ ਚਾਹੁੰਦੇ ਆ, ਜੇ ਪੰਜਾਬ ਖੁਸ਼ਹਾਲ ਹੋ ਰਿਹਾ, ਪੰਜਾਬ ਤਰੱਕੀ ਜਾ ਰਿਹਾ, ਉਹ 'ਚ ਤੁਹਾਡਾ ਵੀ ਫਾਇਦਾ ਵਾ। ਤੁਹਾਡੇ ਬੱਚੇ ਵੀ ਇੱਥੇ ਰਹਿੰਦੇ ਆ, ਤੁਹਾਡੇ ਬੱਚਿਆਂ ਦਾ ਵੀ ਫਾਇਦਾ ਹੋਣਾ ਵਾ, ਤੁਹਾਡੇ ਬੱਚੇ ਵੀ ਉਨਕੇ ਨੰਬਰ ਵਨ ਤੇ ਆਉਣਗੇ। ਔਰ ਮੈਂ ਇਹ ਦੱਸਣਾ ਚਾਹੁੰਦਾ, ਆਓ ਇਕੱਠੇ ਹੋ ਕੇ ਪੰਜਾਬ ਦੀ ਲਾ- ਅ, ਖਾਤਰ ਆਪਾਂ ਕੰਮ ਕਰੀਏ। ਪੰਜਾਬ 'ਚ ਰਹਿੰਦੇ ਆ ਤੇ ਪੰਜਾਬ ਦਾ ਖਾਂਦੇ ਆ ਤੇ ਪੰਜਾਬ ਲਈ ਬੋਲੀਏ, ਪੰਜਾਬ ਲਈ ਕੰਮ ਕਰੀਏ ਔਰ ਪੰਜਾਬ ਵਿਰੋਧੀ ਨਾ ਬਣੀਏ ਔਰ ਭਾਜਪਾ ਦੇ ਮਿਲ ਕੇ ਪਿੱਠੂ ਨਾ ਬਣੀਏ।
ਉਧਰ ਭਾਈ ਵਾਲੇ ਵੀ ਇਕੱਠੇ ਹੋਏ ਨੇ, ਉਹ ਵੀ ਤੁਹਾਡੇ ਸਾਹਮਣੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨਾਂ ਇਹ ਜਿਹੜਾ ਮਲਬਾ ਇਕੱਠਾ ਹੋਇਆ, ਇਹ ਮਲਬਾ ਇਕੱਠਾ ਹੋਇਆ ਆ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਚੁਹੱਤਰ ਸਾਲ ਦਾ ਮਲਬਾ ਇਕੱਠਾ ਕਰਕੇ ਇੱਥੇ ਲਿਆਂਦਾ ਵਾ। ਇਹ ਮਲਬਾ ਕਿਸੇ ਕੰਮ ਨਹੀਂ ਆਉਣਾ। ਮਟੀਰੀਅਲ ਵਧੀਆ ਸਕੂਲ ਬਣਾ ਰਿਹਾ, ਵਧੀਆ ਹਸਪੀਟਲ ਬਣਾ ਰਿਹਾ।
ਅੱਜ ਅਸੀਂ ਆਮ ਆਦਮੀ ਪਾਰਟੀ ਵੱਲੋਂ ਉੱਥੇ ਬੀਜੇਪੀ ਦੇ ਲੁਧਿਆਣਾ ਦਫ਼ਤਰ ਦੇ ਬਾਹਰ ਪ੍ਰੋਟੈਸਟ ਕਰ ਰਹੇ ਹਾਂ, ਜਿਹੜਾ ਕਿ ਇਹਨਾਂ ਨੇ ਗੈਂਗਸਟਰਾਂ ਨੂੰ ਪਨਾਹ ਦੇਣ ਦਾ, ਗੈਂਗਸਟਰ ਦੇ ਫੇਵਰ ਦੀ ਜਿਹੜੀ ਇਹਨਾਂ ਨੇ ਗੱਲਾਂ ਕੀਤੀਆਂ ਨੇ, ਉਹਦੇ ਵਿਰੋਧ ਦੇ ਵਿੱਚ ਅਸੀਂ ਕਿਸੇ ਕਿਸਮ ਦਾ ਵੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੇ ਭੰਗ ਨਹੀਂ ਹੋਣ ਦੇਵਾਂਗੇ, ਕਿਸੇ ਕਿਸਮ ਦਾ ਗੈਂਗਸਟਰ ਨੂੰ ਵਾਧਾ ਨਹੀਂ ਹੋਣ ਦੇਵਾਂਗੇ, ਕਿਸੇ ਕਿਸਮ ਨਸ਼ਿਆਂ ਦੇ ਜੋ ਬੜੋਤਰੀ ਕਰੇਗਾ ਉਹਨੂੰ ਅਸੀਂ ਵਧਣ ਨਹੀਂ ਦੇਵਾਂਗੇ।
ਲੱਗਦਾ ਪੁਲਿਸ ਅੱਗੇ ਨਹੀਂ ਜਾਣ ਦੇ ਰਹੀ, ਸਰਕਾਰ ਤੁਹਾਡੀ ਹੈ।
ਨਹੀਂ, ਪੁਲਿਸ ਬੀਜੇਪੀ ਦੇ ਦਫ਼ਤਰ ਬਾਹਰ ਹੀ ਖੜੇ ਆ, ਉਧਰ ਉਹਨਾਂ ਦੇ ਵੀ ਕਾਰਜਕਰਤਾ ਖੜੇ ਆ। ਪੁਲਿਸ ਤਾਂ ਆਪਣਾ ਰੋਲ ਅਦਾ ਕਰ ਰਹੀ ਆ, ਉਹ ਉਹ ਨਹੀਂ ਚਾਹੁੰਦੀ ਕਿਸੇ ਕਿਸਮ ਦੀ ਆਪਸ ਵਿੱਚ ਕੋਈ ਅ, ਅ, ਲੜਾਈ ਝਗੜਾ ਹੋਵੇ ਕਿਸੇ ਕਿਸਮ ਦਾ ਵੀ, ਪਰ ਅਸੀਂ ਇਸ ਤਰ੍ਹਾਂ ਦਾ ਨਹੀਂ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਪ੍ਰੋਟੈਸਟ ਕਰਾਂਗੇ, ਸ਼ਾਂਤਮਈ ਤਰੀਕੇ ਨਾਲ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ।